ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਸ਼ਹਿਰ ਖੰਨਾ ਵਿਖੇ ਖੜੇ ਆ ਤੇ ਆਪਣੇ ਵੀਰ ਨੇ ਸਰਦਾਰ ਭਿੰਦਰ ਸਿੰਘ ਜੀ ਨਸਰਾਲੀ ਤੋਂ। ਬਾਕੀ ਗੱਲਬਾਤ ਆਪਾਂ ਇਹਨਾਂ ਨਾਲ, ਮਾਸਟਰ ਸਾਹਿਬ ਜੀ ਵੀ ਖੜੇ ਨੇ, ਇਹਨਾਂ ਕੋਲ ਨਾਲੇ ਕਰਦੇ ਆ, ਇਹੀ ਦੱਸਣਗੇ ਆਪਦੇ ਮੂੰਹੋਂ, ਆਪਾਂ ਕਿਉਂ ਦੱਸਣੀ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਸਾਹਿਬ ਜੀ, ਪਹਿਲਾਂ ਤਾਂ ਆਪਣਾ ਇੰਟਰੋ ਦੇ ਦਿਓ, ਇੱਕ ਵਾਰ ਦੱਸ ਦਿਓ।
ਮੈਂ ਗੁਰਪ੍ਰੀਤ ਮੰਗੜ, ਮਾਲਕ Mahindra tractor ਏਜੰਸੀ ਖੰਨਾ।
ਹਾਂਜੀ।
ਅਸੀਂ ਅੱਜ ਦਸ tractor ਸਾਡੇ ਭਰਾ ਭਿੰਦਰ ਸਿੰਘ ਤੇ ਦੂਸਰੇ ਦਸ ਟਰੈਕਟਰਾਂ ਦੀ ਡਿਲੀਵਰੀ ਦੇ ਰਹੇ ਹਾਂ ਅਸੀਂ, ਤੇ ਚਾਰ ਮਸ਼ੀਨਾਂ ਜੋ ਗੱਠਾਂ ਬਣਾਉਣੇ belar ਵਾਲੀਆਂ ਮਸ਼ੀਨਾਂ ਵੀ ਦੇ ਰਹੇ ਹਾਂ।
ਦਸ ਟਰੈਕਟਰਾਂ ਦੀ ਡਿਲੀਵਰੀ ਦੇ ਰਹੇ ਹੋ ਜੀ? ਠੀਕ ਆ ਜੀ, ਚਾਰ belar ਤੇ ਦਸ tractor.
ਹਾਂ, ਪਹਿਲ ਦਸ tractor ਦਸ tractor ਇਹਨਾਂ ਕੋਲ ਪਹਿਲਾਂ ਹਨ Mahindra ਦੇ, ਘੱਟ ਤੇਲ ਦੀ ਖਪਤ ਕਰਕੇ ਦੋ ਹਜ਼ਾਰ ਛੇ ਤੋਂ ਇਹ ਚਲਾ ਰਹੇ ਨੇ।
ਹਾਂਜੀ। ਠੀਕ ਆ ਜੀ।
ਪਹਿਲਾਂ ਅਰਜਨ ਸਭ ਤੋਂ ਪਹਿਲਾਂ ਇਹਨਾਂ ਨੇ ਸ਼ੁਰੂ ਕੀਤਾ ਨਸਰਾਲੀ ਪਿੰਡ 'ਚ, ਸਾਰੇ ਪਿੰਡ 'ਚ, ਇਹ ਤੋਂ ਬਾਅਦ tractor ਆਏ ਨੇ।
ਠੀਕ ਆ ਜੀ।
ਹੁਣ ਵੀ ਘੱਟ ਤੇਲ ਦੀ ਖਪਤ ਕਰਕੇ ਸਾਰੀਆਂ ਗੱਠਾਂ ਵਾਲੀਆਂ ਮਸ਼ੀਨਾਂ ਦੇ belar ਰੈਕ ਲਈ ਸਾਰਿਆਂ ਲਈ ਇਹ tractor ਖਰੀਦੇ ਜਾ ਰਹੇ ਆ ਦਸ।
ਹਾਂਜੀ।
ਨਾਲ ਭਿੰਦਰ ਸਿੰਘ, ਨਾਲ ਉਹਨਾਂ ਭਰਾ ਹਰਦੀਪ ਸਿੰਘ ਮੌਜੂਦ ਨੇ।
ਠੀਕ ਆ ਜੀ। ਤੇ ਜੀ ਯਾਨੀ ਜਿੰਨੀਆਂ ਡਿਲੀਵਰੀਆਂ ਇਕੱਠੀਆਂ ਬਹੁਤ ਘੱਟ ਹੁੰਦੀਆਂ ਹੋਣੀਆਂ ਜਿੰਨੀਆਂ ਵੀਰ ਨੇ ਲਈਆਂ ਨੇ ਕਿ ਨਹੀਂ?
ਨਹੀਂ, ਆਮ ਹੁੰਦੀਆਂ ਰਹਿੰਦੀਆਂ ਨੇ, ਇੱਕੀ ਇੱਕੀ ਇਕੱਤੀ ਆਮ ਹੁੰਦੀਆਂ ਰਹਿੰਦੀਆਂ ਨੇ।
ਹੁੰਦੀਆਂ ਰਹਿੰਦੀਆਂ ਨੇ ਜੀ। ਇੱਕੀ ਇਕੱਤੀ ਆਮ ਹੁੰਦੀਆਂ ਰਹਿੰਦੀਆਂ ਨੇ।
ਹਾਂ, ਇੱਕੀ ਇਕੱਤੀ ਤੱਕ ਵੀ ਆਮ ਹੁੰਦੀਆਂ ਰਹਿੰਦੀਆਂ।
ਅੱਛਾ ਅੱਛਾ ਜੀ, ਠੀਕ ਆ। ਬਾਈ ਕੋਲੇ ਪਹਿਲਾਂ ਵੀ ਬੜੇ tractor ਨੇ ਕਿ ਨਹੀਂ?
ਤੇਲ ਦੀ ਘੱਟ ਖਪਤ ਕਰਕੇ Mahindra ਦੀ ਡਿਮਾਂਡ ਜ਼ਿਆਦਾ,
ਹਾਂਜੀ ਹਾਂ, ਤੁਹਾਡੀ ਏਜੰਸੀ ਤਾਂ ਵੈਸੇ ਹੀ ਮਸ਼ਹੂਰ ਆ ਕਿ ਨਹੀਂ?
ਇਹ ਮਹਾਰਾਜ ਦੀ ਕਿਰਪਾ।
ਹਾਂ, ਨਹੀਂ ਕਿਰਪਾ ਹੀ ਚਾਹੀਦੀ ਆ ਜੀ। ਆਪਾਂ ਤਾਂ ਇਹ ਕਹਿੰਦੇ ਆ ਵੀਰ ਨੂੰ ਵਧਾਈਆਂ ਦਿੰਦੇ ਆ ਵੀ ਇਹਨਾਂ ਦੇ ਘਰੇ ਭਾਗ ਲਾਉਣ tractor ਜਾ ਕੇ ਕਿ ਨਹੀਂ, ਕੰਮ ਵਧੀਆ ਚੱਲੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਤੁਸੀਂ। ਤੇ ਆਪਾਂ ਵੀਰ ਨਾਲ ਵੀ ਕਰਦੇ ਆ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਸੀਂ ਫੀਲਡ ਦੇ ਵਿੱਚ tractor ਤਾਂ ਹੋਰ ਵੀ ਬਹੁਤ ਜ਼ਿਆਦਾ ਨੇ, ਬੜੀਆਂ ਕੰਪਨੀਆਂ ਨੇ, ਵੀ ਤੁਸੀਂ ਕਿਵੇਂ ਸੋਚਿਆ ਵੀ ਮੈਂ ਕਿ ਮਹਿੰਦਰੇ ਲੈ ਜਾਣ?
ਹਾਂਜੀ,
ਇੱਕ ਪਹਿਲਾਂ ਵੀ ਤੁਹਾਡੇ ਕੋਲ ਮਹਿੰਦਰੇ ਹੈਗੇ ਆ?
ਮਹਿੰਦਰੇ ਸਾਡੇ ਕੋਲੇ ਪਹਿਲਾਂ ਵੀ ਨੌ ਦਸ tractor ਹੈਗੇ, ਤੇ ਇਸ ਕਰਕੇ ਡੀਜ਼ਲ ਕਰਕੇ ਸਾਨੂੰ ਮਤਲਬ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ, ਇਸੇ ਕਰਕੇ ਤਾਂ ਹੀ ਅਸੀਂ ਫਿਰ Mahindra ਹੀ ਲਿਆ ਹੁਣ।
ਹਾਂਜੀ ਹਾਂਜੀ, Mahindra ਹੀ ਜਾਨੀ ਵਰਤਦੇ ਹੋ ਪਹਿਲਾਂ ਤੋਂ, ਇਹੀ ਤੁਹਾਨੂੰ ਪਸੰਦ ਆ।
Mahindra ਪਸੰਦ ਆ ਸਾਨੂੰ।
ਹਾਂਜੀ ਹਾਂਜੀ।
ਹਾਂਜੀ ਹਾਂ,
ਤੇ ਆਪਣੇ ਨਾਲ belar ਵੀ ਲੈ ਰਹੇ ਹੋ ਜੀ?
ਚਾਰ belar ਲਏ ਨੇ।
ਚਾਰ belar.
ਹਾਂਜੀ
ਚਲੋ ਠੀਕ ਆ, ਨਾਲੇ ਵਧੀਆ ਕੰਮ ਆ belar ਦਾ ਕਿ ਨਹੀਂ? ਹੁਣ ਸਟਾਰਟ ਹੋ ਜਾਣਾ ਪੱਤੀ ਦਾ ਕਿ ਨਹੀਂ?
ਹਾਂਜੀ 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 ਹਾਂਜੀ।
ਹੋਰ ਕੁਛ ਆਪਣੇ ਕਿਸਾਨ ਵੀਰਾਂ ਨੂੰ ਟਰੈਕਟਰਾਂ ਬਾਰੇ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਖਾਸੀਅਤ, ਖੂਬੀ?
ਇਹ ਬਹੁਤ ਬਹੁਤ ਸੋਹਣੇ tractor ਨੇ।
ਹਾਂਜੀ
ਪਹਿਲਾਂ ਅਸੀਂ ਤਿੰਨ ਸੌ ਕਿੱਲੇ ਦੀ ਖੇਤੀ ਕਰਦੇ ਹਾਂ ਤੇ ਖੇਤੀ ਦੇ ਵਿੱਚ ਵੀ ਅਸੀਂ ਇਹੀ ਵਰਤਦੇ ਰਹੇ ਹਾਂ।
ਹਾਂਜੀ। ਠੀਕ ਆ ਜੀ।
ਤੇ ਹੁਣ belar ਵਾਸਤੇ ਵੀ ਫਿਰ ਇਹੀ ਬ੍ਰਾਂਡ ਲਿਆ।
ਇਹੀ ਲਿਆ।
ਹਾਂਜੀ ਹਾਂਜੀ।
ਤੇਲ ਦੀ ਖਪਤ ਬੜੀ ਘੱਟ ਆ ਕਿ ਨਹੀਂ ਜੀ?
ਤੇਲ ਦੀ ਖਪਤ ਬਹੁਤ
ਕਿਹੜੇ ਕਿਹੜੇ tractor ਲਏ ਜੀ ਆਪਾਂ ਨੇ?
ਚਾ ਲੈ ਨੇ ਫੋਰ ਬਾਈ ਫੋਰ ਛੇ ਸੌ ਪੰਜ ਤੇ ਉਹ ਪੰਜ ਸੌ ਪਚਵੰਜਾ।
ਹਾਂਜੀ, ਛੇ ਸੌ ਪੰਜ ਹੈ। ਹਾਂਜੀ। ਬਾਕੀ ਪੰਜ ਸੌ ਪਚਵੰਜਾ ਲੈਣੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਟਰਾਲੇ ਵਗੈਰਾ ਵੀ ਫਿਰ ਤਿਆਰ ਕਰਾ ਲਏ ਜੀ ਕਿ ਨਹੀਂ?
ਸਾਰੇ ਸਾਰੇ ਟਰਾਲੇ ਟਰੂਲੇ ਸਭ ਤਿਆਰ ਨੇ, ਰੈਡੀ, ਸਾਰਾ ਕੁਝ ਰੈਡੀ ਹੈ।
ਆਹ ਤਿਆਰ ਨੇ। ਕਿੱਥੋਂ ਬਣਵਾਇਆ ਟਰਾਲੇ?
ਟਰਾਲੇ ਮਿਸਤਰੀ ਘਰੇ ਸੱਦ ਕੇ ਤਿਆਰ ਕਰਵਾ ਲਏ।
ਅੱਛਾ, ਘਰੇ ਹੀ ਸੱਦ ਕੇ ਤਿਆਰ ਕਰਵਾ ਲਏ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ। ਵੀਰ ਜੀ ਨਾਲ ਵੀ ਕਰਦੇ ਆ ਗੱਲਬਾਤ।
ਹਾਂਜੀ
ਆ ਇਹਨਾਂ ਦੇ ਭਰਾ ਖੜੇ ਨੇ ਨਾਲ।
ਹਾਂਜੀ ਵੀਰ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ।
ਨਾਲ ਤਾਂ ਬੜੀਆਂ ਵਧੀਆ, ਬਹੁਤ ਮੁਬਾਰਕਾਂ ਸਾਡੇ ਵੱਲੋਂ ਤੁਹਾਨੂੰ। ਹਾਂ, ਤੇ ਕੀ ਕਹਿਣਾ ਚਾਹੋਗੇ ਦਰ ਕਿਸਾਨ ਵੀਰਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਕਿਸਾਨ ਵੀਰਾਂ ਨੂੰ ਮੈਸੇਜ ਇਹੀ ਹੈ ਵੀ Mahindra tractor ਅਸੀਂ ਲੰਬੇ ਸਮੇਂ ਤੋਂ ਚਲਾ ਰਹੇ ਹਾਂ, ਬੜੇ ਵਧੀਆ ਚੱਲ ਰਹੇ ਨੇ, ਕੰਫਰਟੇਬਲ ਨੇ, ਸਰਵਿਸ ਵਧੀਆ ਤੇ ਜਿਹੜਾ ਮੇਨਟੇਨੈਂਸ ਆ ਉਹ ਘੱਟ ਆ, ਖਰਚਾ ਰਿਪੇਅਰ ਤੇ ਘੱਟ ਆ ਰਿਹਾ, ਤੇ ਇਸ ਕਰਕੇ ਸਾਨੂੰ ਇਹ ਜ਼ਿਆਦਾ ਵਧੀਆ ਹੋਰਾਂ ਨਾਲੋਂ ਲੱਗੇ, ਇਸ ਕਰਕੇ ਅਸੀਂ ਇਹ ਚਲਾ ਰਹੇ ਹਾਂ ਤੇ ਲੈ ਰਹੇ ਹਾਂ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਅੱਜ ਨਵੇਂ ਦਸ tractor ਇਕੱਠੇ ਲੈ ਰਹੇ ਹਾਂ।
ਹਾਂਜੀ, ਅੱਜ ਦਸ tractor ਲੈਣੇ ਇਕੱਠੇ ਡਿਲੀਵਰੀਆਂ ਜੀ।
ਹਾਂਜੀ ਹਾਂਜੀ,
ਠੀਕ ਆ ਜੀ, ਬਹੁਤ ਵਧੀਆ ਗੱਲ ਆ ਜੀ। ਬੜੀ ਮਾਣ ਦੀ ਗੱਲ ਹੁੰਦੀ ਆ ਜਦ ਕੋਈ ਬੰਦਾ ਇੰਨੀਆਂ ਇਕੱਠੀਆਂ ਲੈਂਦਾ, ਆਪਣਾ ਕੰਮ ਚੱਕਦਾ ਕਿ ਨਹੀਂ? ਰੱਬ ਮਿਹਰ ਕਰੇ ਤੁਹਾਡੇ ਘਰੇ ਭਾਗ ਲਾਉਣ tractor, ਅਸੀਂ ਤਾਂ ਇਹੀ ਦੁਆ ਕਰਦੇ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਸਭ ਨਾਲੇ ਮਿਹਰ ਕਰੇ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਥੋਂ ਤੱਕ ਕੰਮ ਲਿਜਾਉਣਾ ਕੋਈ ਆਮ ਬੰਦੇ ਦੀ ਬਸ ਦੀ ਗੱਲ ਨਹੀਂ ਹੁੰਦੀ।
ਪਰਮਾਤਮਾ ਦੀ ਮਿਹਰ ਹੈ ਜੀ ਬਸ।
ਪਰਮਾਤਮਾ ਦੀ ਮਿਹਰ ਆ, ਰੱਬ ਸਭ ਨੂੰ ਦੇਵੇ ਕਿ ਨਹੀਂ?
ਬਿਲਕੁਲ ਬਿਲਕੁਲ।
ਹੋਰ ਕੁਛ ਕਹਿਣਾ ਚਾਹੁੰਦੇ ਹੋ ਬੇਲਰਾਂ ਬਾਰੇ? ਉਹ ਕਿਹੜੀ ਕੰਪਨੀ ਦੇ ਲਏ ਆ?
ਬਾਜੀ।
belar ਮੈਸੀ ਟਰੈਕਟਰ ਦੇ, ਮੈਸੀ ਲੈ।
ਮੈਸੀ ਦੇ। ਠੀਕ ਆ, ਆਪਾਂ ਫਸਟ ਟਾਈਮ ਯੂਜ਼ ਕਰ ਰਹੇ ਹਾਂ ਜੀ belar ਕਿ ਪਹਿਲਾਂ ਵੀ ਚਲਾਏ ਨੇ?
ਨਹੀਂ, ਫਸਟ ਟਾਈਮ ਯੂਜ਼ ਕਰਨੇ ਨੇ।
ਫਸਟ ਟਾਈਮ ਯੂਜ਼ ਕਰ ਰਹੇ ਹਾਂ ਹੁਣ, ਯਾਨੀ ਆਪਾਂ ਪਹਿਲਾਂ ਪੱਤੀ ਦਾ ਸੀਜ਼ਨ ਲਾਵਾਂਗੇ ਆਪਣਾ।
ਪਹਿਲਾਂ ਸੀਨ ਪੱਤੀ ਲਾਵਾਂਗੇ।
ਠੀਕ ਆ, ਫੈਕਟਰੀਆਂ ਵਗੈਰਾ ਨਾਲ ਕੰਟੈਕਟ ਹੋ ਗਿਆ?
ਹੋ ਗਿਆ ਜੀ ਸਾਰਾ ਕੁਝ ਹੋ ਗਿਆ।
ਹੋ ਗਿਆ, ਹੋ ਗਿਆ।
ਹਾਂਜੀ, ਹੋ ਗਿਆ ਜੀ।
ਚਲੋ ਬਹੁਤ ਵਧੀਆ ਜੀ।
ਠੀਕ ਹੈ ਜੀ, thank you, ਮਿਹਰਬਾਨੀ।
ਤੇ ਚਲੋ ਠੀਕ ਆ ਜੀ, thank you ਜੀ। ਹਾਂਜੀ ਕਿਸਾਨ ਵੀਰੋ, ਦੇਖ ਲਓ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰ ਲਿਆ ਕਰੋ। ਆਹ ਦੇਖ ਲਓ, ਅੱਜ ਇਕੱਠੀਆਂ ਦਸ ਟਰੈਕਟਰਾਂ ਦੀ ਡਿਲੀਵਰੀ ਹੋਏ ਨੇ। ਆਪਾਂ ਤੁਹਾਨੂੰ ਹੋਰ ਵੀ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਵਾਂਗੇ। ਨਾਲੇ ਕਮੈਂਟ ਕਰਕੇ ਦੱਸ ਦਿਆ ਕਰੋ ਜਿੱਦਾਂ ਦੀ ਤੁਹਾਨੂੰ ਵੀਡੀਓ ਦੇਖਣ ਨੂੰ ਚਾਹੀਦੀ ਆ, ਆਪਾਂ ਉਦਾਂ ਦੀ ਵੀਡੀਓ ਲੈ ਕੇ ਆਵਾਂਗੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।